ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਦੇ ਕਿਸੇ ਨੂੰ ਮੱਥਾ ਨਹੀਂ ਟੇਕਣਾ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਗੁਰਪੁਰਬ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਪਿੰਡ ਪਿੰਡ, ਸਾਨੂੰ ਸ਼ਹਿਰ ਸ਼ਹਿਰ, ਨਗਰਾਂ ਨਗਰਾਂ ਦੇ ਵਿੱਚ ਸਭ ਥਾਵਾਂ ਤੇ ਇਹ ਪਵਿੱਤਰ ਗੁਰਪੁਰਬ ਬਾਕੀ ਦੇ ਗੁਰਪੁਰਬਾਂ ਨਾਲੋਂ ਵੀ ਸਗੋਂ ਸਾਨੂੰ ਬਹੁਤ ਹੀ ਮਹਾਨਤਾ ਦੇ ਨਾਲ ਮਨਾਉਣਾ ਚਾਹੀਦਾ ਹੈ। ਔਰ ਜਿੰਨੀ ਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਸਤਿਗੁਰਾਂ ਨੇ ਆਪ ਉਚਾਰਨ ਕੀਤੀ ਹੈ। ਜਿਹੜੀ ਭਗਤ ਬਾਣੀ ਹੈ ਉਹ ਵੀ ਸਤਿਗੁਰਾਂ ਨੇ ਉਚਾਰਨ ਕੀਤੀ ਹੈ। ਅਸਲ ਗੱਲ ਇਹ ਹੈ ਕਿਉਂਕਿ ਭਗਤ ਕਈ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੇ ਸਮੇਂ ਤੋਂ ਪਹਿਲਾਂ ਵੀ ਹੋ ਗਏ, ਨਹੀਂ ਤਾਂ ਇਸ ਦਾ ਕੀ ਲੱਗਦਾ ਖਾਲਸੇ ਨੇ ਉਹ ਸ੍ਰੀ ਸਾਹਿਬ ਲੈ ਲਈ ਸੀ। ਦਸਮ ਪਾਤਸ਼ਾਹ ਜੀ ਨੇ ਕਿਹਾ ਨਹੀਂ, ਇੱਕ ਸੇਵਾ ਲੈਣ ਵਾਸਤੇ ਇੱਕ ਸੇਵਾਦਾਰ ਹੈ, ਕੁਛ ਕੁ ਸਮੇਂ ਵਾਸਤੇ ਇਹਨੂੰ ਕੁਛ ਕੁ ਸਿੰਘਾਂ ਦਾ ਅਸੀਂ ਜਥੇਦਾਰ ਬਣਾ ਕੇ ਭੇਜਣ ਲੱਗੇ ਹਾਂ। ਜੋ ਪਾਪੀ ਆਦਮੀ ਹਨ ਉਹਨਾਂ ਨੂੰ ਡੰਨ ਦੇਣ ਵਾਸਤੇ ਇੱਕ ਆਪਣਾ ਕਰਿੰਦਾ ਤੇ ਕਾਮਾ ਤੇ ਸੇਵਾਦਾਰ ਬਣਾ ਕੇ ਅਸੀਂ ਭੇਜਣ ਲੱਗੇ ਹਾਂ। ਇਹ ਬਚਨ ਦਸਮ ਪਾਤਸ਼ਾਹ ਜੀ ਨੇ ਕਹੇ। ਫਿਰ ਮਹਾਰਾਜ ਕੋਈ ਹੋਰ ਚੀਜ਼ ਦੇ ਦਿਓ। ਪੰਜ ਤੀਰ ਸਤਿਗੁਰੂ ਜੀ ਨੇ ਕਿਰਪਾ ਕਰਕੇ ਬਖਸ਼ੇ ਸਨ। ਫਿਰ ਉਹ ਵੱਡੀ ਸ੍ਰੀ ਸਾਹਿਬ ਜੋ ਛੇਵੇਂ ਸਰੂਪ ਤੋਂ ਲੈ ਕੇ ਬਲਕਿ ਪੰਜਵੇਂ ਪਾਤਸ਼ਾਹ ਜੀ ਨੇ ਜਦੋਂ ਆਪ ਜੀ ਨੇ ਸੱਚਖੰਡ ਨੂੰ ਜਾਣਾ ਕੀਤਾ, ਸੋ ਸ਼ਹੀਦੀ ਪ੍ਰਾਪਤ ਕੀਤੀ, ਛੇਵੇਂ ਪਾਤਸ਼ਾਹ ਗੁਰਤਾ ਗੱਦੀ ਦੇ ਮਾਲਕ ਬਣੇ। ਉਸ ਮੌਕੇ ਤੇ ਕਿਹਾ ਸੀ ਬਾਬਾ ਬੁੱਢਾ ਜੀ, ਦੋ ਸ੍ਰੀ ਸਾਹਿਬਾਂ ਸਾਡੇ ਗਾਤਰੇ ਪਾਓ, ਇੱਕ ਸੱਜੇ ਪਾਸੇ ਇੱਕ ਖੱਬੇ ਪਾਸੇ। ਇਹ ਮੀਰਾਂ ਦੀ ਮੀਰੀ, ਪਾਤਸ਼ਾਹ ਦੀ ਪਾਤਸ਼ਾਹੀ ਤੇ ਪੀਰ ਗੁਰੂ ਨਾਨਕ ਸਾਹਿਬ ਜੀ ਦੀ ਪੀਰੀ ਵੀ ਸਾਡੇ ਪਾਸ ਅੱਜ ਤੋਂ ਹੋਵੇਗੀ। ਉਹ ਸ੍ਰੀ ਸਾਹਿਬ ਉਸੇ ਤਰ੍ਹਾਂ ਸੱਤਵੇਂ ਪਾਤਸ਼ਾਹ ਨੂੰ, ਅੱਠਵੇਂ ਪਾਤਸ਼ਾਹ ਨੂੰ, ਨੌਵੇਂ ਤੇ ਦਸਵੇਂ ਪਾਤਸ਼ਾਹ ਨੂੰ ਉਸੇ ਤਰ੍ਹਾਂ ਮੱਥਾ ਟੇਕਦਾ ਰਿਹਾ। ਉਹੀ ਸ੍ਰੀ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅੱਗੇ ਰੱਖ ਕੇ ਨਮਸਕਾਰ ਕੀਤੀ। ਪੰਜ ਪਿਆਰੇ ਤਾਬਿਆਂ ਵਿੱਚ ਖੜੇ ਕੀਤੇ ਸਨ, ਬਚਨ ਕੀਤੇ ਸੀ, ਖਾਲਸਾ ਜੀ ਅੱਜ ਤੋਂ ਅੱਗੇ ਸਾਡੇ ਇਸ ਪੰਜ ਭੂਤਕ ਸਰੀਰ ਦਾ ਹਠ ਨਹੀਂ ਕਰਨਾ। ਅਸੀਂ ਇਹ ਆਪਣਾ ਪੰਜ ਭੂਤਕ ਸਰੀਰ ਤਿਆਗ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਰੂਪ ਹੋ ਕਰਕੇ ਤੁਹਾਡੀ ਸਹਾਇਤਾ ਕਰਿਆ ਕਰਾਂਗੇ। ਸਾਡਾ ਨਿਵਾਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਵੇਗਾ, ਸਾਡਾ ਹਿਰਦਾ ਗੁਰੂ ਗ੍ਰੰਥ ਸਾਹਿਬ ਜੀ ਹਨ। ਜਿਨ੍ਹਾਂ ਨੇ ਬਚਨ ਬਿਲਾਸ ਸਾਡੇ ਨਾਲ ਕਰਨੇ ਹੋਣ, ਉਹ ਸਰਧਾ ਭਾਵਨਾ ਨਾਲ ਗੁਰੂ ਕੀ ਬਾਣੀ ਪੜ੍ਹਿਆ ਕਰੋ, ਨਿਸ਼ਚਾ ਰੱਖਿਆ ਕਰੋ। ਸੋ ਅੱਗੇ ਵਾਸਤੇ ਕੋਈ ਵੀ ਵਿਅਕਤੀ ਗੁਰੂ ਨਹੀਂ ਹੋਵੇਗੀ, ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਹੋਣਗੇ।
ਸੋ ਜੋ ਬਚਨ ਪਹਿਲਾਂ ਵੀ ਕਹੇ ਸਨ ਫਿਰ ਦੁਹਰਾਏ ਕਿ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨਾਇਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨ ਮਾਨੈ, ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ ਤਬ, ਖਾਲਸ ਤਾਹੇ ਨਿਖਾਲਸ ਜਾਣੈ। ਸੋ ਖਾਲਸਾ ਜੀ, ਅੱਜ ਦਾ ਜਿਹੜਾ ਗੁਰਪੁਰਬ ਹੈ, ਇਹ ਗੁਰਪੁਰਬ ਗੁਰੂ ਨਾਨਕ ਸਾਹਿਬ ਦੇ ਅਵਤਾਰ, ਸਤਿਗੁਰੂ ਦਸਮ ਪਾਤਸ਼ਾਹ ਜੀ ਦੇ ਅਵਤਾਰ, ਪੰਜਵੇਂ ਪਾਤਸ਼ਾਹ ਜੀ ਦੀ ਸ਼ਹੀਦੀ, ਦਸਮ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਸੱਚਖੰਡ ਨੂੰ ਜਾਣਾ, ਗੁਰੂ ਤੇਗ ਬਹਾਦਰ ਸਾਹਿਬ ਦੇ 300 ਸਾਲਾ ਸ਼ਹੀਦ ਕਿਸੇ ਵੀ ਸੂਰਤ ਵਿੱਚ ਘੱਟ ਨਹੀਂ। ਅਸੀਂ ਇਹ ਗੁਰਪੁਰਬ ਬੜੇ ਸਧਾਰਨ ਤਰੀਕੇ ਨਾਲ ਮਨਾਉਂਦੇ ਹਾਂ, ਜੋ ਇੱਕ ਸਾਡੀ ਭੁੱਲ ਹੈ। ਸਾਨੂੰ ਥਾਵਾਂ ਥਾਵਾਂ ਤੇ ਇਹ ਗੱਲ ਪ੍ਰਗਟ ਕਰਨੀ ਚਾਹੀਦੀ ਹੈ। ਜਿਵੇਂ ਮੱਖਣ ਸ਼ਾਹ ਲੁਬਾਣੇ ਨੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕੀਤਾ ਸੀ, ਸਾਚਾ ਗੁਰ ਲਾਧੋ ਰੇ, ਭੂਲੀ ਸੰਗਤ ਹੋਰ ਪਾਸੇ ਵੱਲ ਨਾ ਭਟਕੋ, ਸੱਚੇ ਗੁਰੂ ਲੱਭ ਪਏ ਨੇ, ਇਹਨਾਂ ਦੀ ਸ਼ਰਨ ਆ ਕੇ ਪਾਓ। ਅੱਜ ਫਿਰ ਸਮਾਂ ਆ ਗਿਆ, ਉਦੋਂ 22 ਮੰਜੀਆਂ ਸਨ, ਹੁਣ 2200 ਮੰਜੀ ਡਾਈ ਬੈਠੇ ਨੇ ਪਖੰਡੀ ਲੋਕ। ਸਾਨੂੰ ਇੱਕ ਇੱਕ ਨੂੰ ਅੱਜ ਮੱਖਣ ਸ਼ਾਹ ਲੁਬਾਣਾ ਬਣਨਾ ਚਾਹੀਦਾ। ਇੱਕ ਮੱਖੀਆਂ ਅੱਕ ਤੇ ਧਤੂਰਿਆਂ ਵਿੱਚੋਂ ਵੀ ਉਹ ਮਿੱਠਾ ਸ਼ਹਿਦ ਪ੍ਰਾਪਤ ਕਰਦੀਆਂ ਹਨ। ਇੱਕ ਇਹ ਗੱਲ ਆਪਾਂ ਨੂੰ ਠੀਕ ਗ੍ਰਹਿਣ ਕਰ ਲੈਣੀ ਚਾਹੀਦੀ ਹੈ, ਉਹਨਾਂ ਲੋਕਾਂ ਦੀ ਵੀ, ਉਹਨਾਂ ਤੋਂ ਸੁਣ ਕੇ ਹੀ ਨਹੀਂ ਬਲਕਿ ਪਹਿਲਾਂ ਵੀ ਨਿਸ਼ਚੈ ਹੈ ਕਿ ਵਰਤਮਾਨ ਗੁਰੂ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਨ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਦੇ ਕਿਸੇ ਨੂੰ ਮੱਥਾ ਨਹੀਂ ਟੇਕਣਾ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਗੁਰਪੁਰਬ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਪਿੰਡ ਪਿੰਡ, ਸਾਨੂੰ ਸ਼ਹਿਰ ਸ਼ਹਿਰ, ਨਗਰਾਂ ਨਗਰਾਂ ਦੇ ਵਿੱਚ ਸਭ ਥਾਵਾਂ ਤੇ ਇਹ ਪਵਿੱਤਰ ਗੁਰਪੁਰਬ ਬੜੀ ਚੜ੍ਹਦੀ ਕਲਾ ਵਿੱਚ ਅਖੰਡ ਪਾਠ ਕਰਵਾ ਕੇ, ਅਟੁੱਟ ਲੰਗਰ ਚਲਾ ਕੇ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਪ੍ਰਚਾਰ, ਕਥਾ, Kirtan, ਢਾਡੀ ਸਿੰਘ, ਕਵੀ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਪਵਿੱਤਰ ਜਸ ਕਰਵਾ ਕਰਵਾ ਕੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਇਹ ਸਾਨੂੰ ਪਵਿੱਤਰ ਗੁਰਪੁਰਬ ਮਨਾਉਣਾ ਚਾਹੀਦਾ ਹੈ। ਇਹ ਘਾਟ ਹੈ ਕਿ ਸਾਡੇ ਵਿੱਚ, ਇਹ ਕਮੀ ਹੈ ਸਾਡੇ ਵਿੱਚ ਕਿ ਅਸੀਂ ਇਸ ਪਵਿੱਤਰ ਗੁਰਪੁਰਬ ਨੂੰ ਮਹਾਨਤਾ ਨਹੀਂ ਦਿੰਦੇ। ਸੋ ਜੇ ਇਹ ਗੁਰਪੁਰਬ ਅਸੀਂ ਬਹੁਤੀ ਚੜ੍ਹਦੀ ਕਲਾ ਵਿੱਚ ਮਨਾਵਾਂਗੇ ਤਾਂ ਪਖੰਡੀਆਂ ਤੇ ਦੇਹਧਾਰੀਆਂ ਨੂੰ ਕੋਈ ਥਾਂ ਨਹੀਂ ਰਹਿ ਜਾਵੇਗੀ। ਉਹਨਾਂ ਨੂੰ ਪਤਾ ਲੱਗ ਜਾਵੇਗਾ ਔਰ ਸੰਗਤਾਂ ਨੂੰ ਨਿਸ਼ਚਾ ਹੋ ਜਾਵੇਗਾ ਕਿ ਸਾਡੇ ਗੁਰੂ ਦਸਵੇਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਨ, ਹੋਰ ਕੋਈ ਸਾਡਾ ਗੁਰੂ ਨਹੀਂ ਹੈ। ਇਸ ਵਾਸਤੇ ਇਹ ਗੁਰਪੁਰਬ ਬਾਕੀ ਦੇ ਗੁਰਪੁਰਬਾਂ ਨਾਲੋਂ ਵੀ ਸਗੋਂ ਸਾਨੂੰ ਬਹੁਤ ਹੀ ਮਹਾਨਤਾ ਦੇ ਨਾਲ ਮਨਾਉਣਾ ਚਾਹੀਦਾ ਹੈ।
ਸੋ ਖਾਲਸਾ ਜੀ, ਇਹ ਗੁਰੂ ਕੀ ਬਾਣੀ ਦਾ ਅਦਬ ਸਤਕਾਰ ਕੇਵਲ ਦਸਮ ਪਾਤਸ਼ਾਹ ਜੀ ਨੇ ਹੀ ਅੱਜ ਦੇ ਦਿਨ ਤੋਂ ਹੀ ਕਰਵਾਇਆ ਕਿ ਪਹਿਲਾਂ ਤੋਂ ਹੀ ਹੁੰਦਾ ਆਇਆ? ਨਹੀਂ ਨਹੀਂ, ਗੁਰੂ ਕੀ ਬਾਣੀ ਦਾ ਅਦਬ ਤੇ ਸਤਕਾਰ ਔਰ ਗੁਰੂ ਕੇ ਸ਼ਬਦ ਦੇ ਵਿੱਚ ਸੁਰਤ ਜੋੜ ਕੇ ਸਾਨੂੰ ਪਰਮੇਸ਼ਰ ਦੇ ਸਰੂਪ ਦੀ ਏਕਤਾ ਦਾ ਉਪਦੇਸ਼ ਪਹਿਲੇ ਪਾਤਸ਼ਾਹ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਆ। ਹਜ਼ੂਰ ਫਰਮਾਉਂਦੇ ਨੇ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦਾਂ ਜਗ ਬੌਰਾਨੰ। ਗੁਰੂ ਕਾ ਸ਼ਬਦ ਹੀ ਗੁਰੂ ਤੇ ਪੀਰ ਹੈ। ਗੁਰੂ ਕਾ ਸ਼ਬਦ ਹੀ ਗਹਿਰ ਗੰਭੀਰ ਅਕਾਲ ਪੁਰਖ ਦੀ ਪ੍ਰਾਪਤੀ ਕਰਾਉਣ ਵਾਲਾ ਹੈ। ਗੁਰੂ ਕੇ ਸ਼ਬਦ ਤੋਂ ਬਿਨਾਂ ਸਾਰੀ ਦੁਨੀਆ ਐਵੇਂ ਕਮਲੀ ਹੋਈ, ਭੁੱਲੀ ਹੋਈ ਭਟਕਦੀ ਫਿਰਦੀ ਹੈ। ਅੱਗੇ ਸਿੱਧ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਸੁਮੇਰ ਪਰਬਤ ਤੇ ਲੈ ਕੇ ਆਈ ਹੈ? ਤੁਹਾਡਾ ਗੁਰੂ ਕੌਣ ਹੈ? ਤੁਸੀਂ ਕਿਸ ਦੇ ਚੇਲੇ ਹੋ? ਕਿਹੜੀ ਤਾਕਤ ਨਾਲ ਤੁਸੀਂ ਆਏ ਹੋ? ਹਜ਼ੂਰ ਕਹਿੰਦੇ ਨੇ, Gurbani ਸੰਗਤ ਬਿਨਾ ਦੂਜੀ ਓਟ ਨਹੀਂ ਹੈ ਰਾਈ, ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਲਾਈ। ਅਸੀਂ ਜਾਪ ਕੀਤਾ ਪਰਮੇਸ਼ਰ ਦਾ, ਪਰਮੇਸ਼ਰ ਦੀ ਪ੍ਰੇਮਾ ਭਗਤੀ ਦੇ ਵਿੱਚ ਅਸੀਂ ਸਮਾਧੀ ਲਾਉਣਾ ਕੀਤੀ ਹੈ। ਸੋ ਗੁਰੂ ਕੀ ਸੰਗਤ ਤੇ ਗੁਰੂ ਕੀ ਬਾਣੀ ਤੋਂ ਬਿਨਾਂ ਸਾਡੇ ਮਨ ਦੇ ਵਿੱਚ ਇੱਕ ਰਾਈ ਦੇ ਦਾਣੇ ਜਿੰਨੇ ਵੀ ਹੋਰ ਕਿਸੇ ਦੀ ਓਟ ਨਹੀਂ, ਕਿਸੇ ਦੀ ਟੇਕ ਨਹੀਂ, ਕਿਸੇ ਦਾ ਆਸਰਾ ਨਹੀਂ। ਇਹ ਪਹਿਲੇ ਪਾਤਸ਼ਾਹ ਜੀ ਨੇ ਆਪਣਾ ਪਵਿੱਤਰ ਨਿਸ਼ਚਾ ਸਿੱਧਾਂ ਨੂੰ ਜਣਾ ਕੇ ਹਜ਼ੂਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਵੀ ਸਿੱਧੇ ਰਾਹ ਪਾਇਆ। ਸਿੱਧ ਕਹਿਣ ਲੱਗੇ, ਤੁਹਾਡਾ ਗੁਰੂ ਕੌਣ? ਹਜ਼ੂਰ ਕਹਿੰਦੇ, ਸ਼ਬਦ ਗੁਰੂ। ਚੇਲੇ ਕਿਵੇਂ ਬਣੇ ਉਹਨਾਂ ਦੇ? ਸੁਰਤ ਧੁਨ ਚੇਲਾ। ਸ਼ਬਦ ਦੀ ਜਿਹੜੀ ਧੁਨੀ ਹੈ, ਸ਼ਬਦ ਦਾ ਜਿਹੜਾ ਉਚਾਰਨ ਹੈ, ਉਸ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕਰਕੇ ਇਉਂ ਚੇਲੇ ਬਣ ਕੇ ਸ਼ਬਦ ਵਿੱਚ ਬਿਰਤੀ ਨੂੰ ਜੋੜ ਕੇ ਜੀਵ ਈਸ਼ ਦੀ ਏਕਤਾ ਨੂੰ ਪ੍ਰਾਪਤ ਹੋਏ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਵਾਸਤੇ ਜੀਵ ਈਸ਼ ਦੀ ਏਕਤਾ ਸਾਡੇ ਵਾਸਤੇ ਦ੍ਰਿਸ਼ਟਾਂਤ ਹੈ। ਉਹ ਬ੍ਰਹਮ ਸਰੂਪ ਨੇ, ਸ਼ਬਦ ਵਿੱਚ ਮਿਲ ਕਰਕੇ ਉਹ ਸਦਾ ਵਾਸਤੇ ਬ੍ਰਹਮ ਰੂਪ ਹੀ ਨੇ। ਜੀਵ ਈਸ਼ ਦੀ ਏਕਤਾ ਇੱਕ ਸਾਡੇ ਵਾਸਤੇ ਦ੍ਰਿਸ਼ਟਾਂਤ ਹੈ। ਅਸੀਂ ਜੀਵ ਹਾਂ, ਗੁਰੂ ਨਾਨਕ ਸਾਹਿਬ ਜੀ ਜੀਵ ਨਹੀਂ ਸਨ, ਆਪ ਬ੍ਰਹਮ ਰੂਪ ਹਨ, ਸ਼ਬਦ ਰੂਪ ਹਨ ਤੇ ਫਿਰ ਬ੍ਰਹਮ ਦੇ ਵਿੱਚ ਹੀ ਲੀਨ ਹੋ ਰਹੇ ਹਨ। ਸਾਨੂੰ ਇਹ ਜਾਚ ਸਿਖਾਈ ਹੈ, ਸੁਰਤ ਨੂੰ ਸ਼ਬਦ ਵਿੱਚ ਜੋੜ ਕਰਕੇ ਅੰਤਰਮੁਖ ਬਿਰਤੀ ਕਰਕੇ ਫਿਰ ਹੀ ਬ੍ਰਹਮ ਦੇ ਵਿੱਚ ਲੀਨ ਹੋਇਆ ਜਾ ਸਕਦਾ ਹੈ। ਇਹ ਨਿਸ਼ਚਾ ਸਤਿਗੁਰੂ ਜੀ ਨੇ ਕਿਰਪਾ ਕਰਕੇ ਆਪ ਜਣਾਇਆ।
ਸੋ ਇਹ ਬਖਸ਼ਿਸ਼, ਇਹ ਧੁਰ ਕੀ ਬਾਣੀ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪ੍ਰਦਾਨ ਕੀਤੀ ਹੈ ਖਾਲਸਾ ਜੀ, ਇਹ ਦਾਤ ਹੋਰ ਕਿਸੇ ਵੀ ਦੁਨੀਆ ਦੇ ਵਿੱਚੋਂ ਕਿਸੇ ਮੁਲਕ ਔਰ ਕਿਸੇ ਮਜ਼ਹਬ, ਕਿਸੇ ਧਰਮ, ਕਿਸੇ ਦੇ ਪਾਸ ਵੀ ਇਹ ਨਹੀਂ। ਵਿਚਾਰ ਕੇ ਵੇਖਿਆ ਜਾਵੇ ਚੰਗੀ ਤਰ੍ਹਾਂ, ਮੁਹੰਮਦ ਸਾਹਿਬ ਦਾ ਜਿਹੜਾ ਕੁਰਾਨ ਮਜੀਦ ਮੰਨਿਆ ਜਾਂਦਾ ਹੈ, ਉਹ ਕੁਰਾਨ ਸ਼ਰੀਫ ਮੁਹੰਮਦ ਸਾਹਿਬ ਤੋਂ 800 ਸਾਲ ਬਾਅਦ ਉਹ ਲਿਖਿਆ ਗਿਆ। ਭਾਵ ਮੁਹੰਮਦ ਸਾਹਿਬ ਦੇ ਜ਼ਰੂਰ ਲੈ ਗਏ ਨੇ, ਪਰ ਉਹਨਾਂ ਦੀ ਆਪਣੀ ਰਚਨਾ ਤੋਂ ਇੰਨ ਬਿੰਨ ਨਹੀਂ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ। ਇਸੇ ਤਰ੍ਹਾਂ ਜੋ ਅੰਜੀਲ ਹੈ ਉਹ 8 ਵਾਰੀ ਤਬਦੀਲ ਕੀਤੀ ਗਈ ਹੈ, 8 ਵਾਰੀ ਬਦਲੀ ਗਈ ਹੈ। ਬਾਈਬਲ ਸਮੇਂ-ਸਮੇਂ ਦੇ ਜਿਹੜੇ ਪੋਪ ਹਨ ਉਹ ਉਹਦੇ ਵਿੱਚ ਆਪਣਾ ਦਖਲ ਦੇ ਕੇ ਨਵੀਆਂ ਵਿਚਾਰਾਂ ਵਿੱਚ ਲਿਖਦੇ ਜਾ ਰਹੇ ਹਨ। ਵੇਦ ਇਹ ਚਾਰੇ ਮਹਾਵਾਕ ਕਹਿੰਦੇ ਬਰਮਾ ਜਦੋਂ ਸਫੁਰਨ ਹੋਏ ਸਨ, ਉਹਨਾਂ ਦਾ ਅੱਗੇ ਭਾਸ਼ ਤੇ ਟੀਕਾ ਕੀਤਾ ਗਿਆ, ਉਹ ਫਿਰ ਅੱਗੇ ਪ੍ਰਵਿਰਤ ਹੋਏ ਚਾਰੇ ਵੇਦ, ਪਰ ਉਹ ਆਪ ਕਿਸੇ ਅਵਤਾਰ ਨੇ ਨਹੀਂ ਉਚਾਰਨ ਕੀਤੇ। ਅੱਗੇ ਰਿਖੀਆਂ ਤੇ ਮੁਨੀਆਂ ਨੇ ਉਹਨਾਂ ਦਾ ਉਲਥਾ ਅੱਗੇ ਟੀਕਾ ਵਧਾ ਵਧਾ ਕੇ ਕੀਤਾ ਹੈ। 18 ਪੁਰਾਣ ਵਿਆਸ ਦੇ ਨੇ, 6 ਸ਼ਾਸਤਰ 6 ਮੁਨੀਆਂ ਦੇ ਨੇ, 27 ਸਿਮਰਤੀਆਂ ਵੱਖਰੀਆਂ ਵੱਖਰੀਆਂ ਗੁਰਮੁਖਾਂ ਦੀਆਂ ਹਨ। ਸੋ ਕੋਈ ਵੀ ਐਸੀ ਧਾਰਮਿਕ ਪੁਸਤਕ ਨਹੀਂ ਜਿਹੜੀ ਮੌਕੇ ਦੇ ਅਵਤਾਰ ਨੇ ਉਚਾਰੀ ਹੋਵੇ। ਗੀਤਾ ਜੀ ਬਾਰੇ ਖਿਆਲ ਹੈ ਕਿ ਸ੍ਰੀ ਕ੍ਰਿਸ਼ਨ ਭਗਵਾਨ ਜੀ ਨੇ ਆਪ ਉਚਾਰਨ ਕੀਤੀ ਹੈ। ਅਸੀਂ ਮੰਨਦੇ ਹਾਂ ਕਿ ਇਸੇ ਤਰ੍ਹਾਂ ਠੀਕ ਹੋਵੇਗਾ, ਪਰ ਅੱਜ ਕੱਲ੍ਹ ਦੇ ਜਿਹੜੇ ਵਿਦਵਾਨ ਨੇ ਉਹਨਾਂ ਨੇ ਹੋਰ ਹੀ ਗੱਲ ਸਾਬਤ ਕਰ ਦਿੱਤੀ ਹੈ ਕਿ ਇਹ ਗੀਤਾ ਜੀ ਕ੍ਰਿਸ਼ਨ ਭਗਵਾਨ ਜੀ ਤੋਂ ਸੈਂਕੜੇ ਸਾਲ ਇਹ ਮਗਰੋਂ ਉਹਨਾਂ ਦੇ ਭਾਵਾਂ ਨੂੰ ਲੈ ਕੇ ਕਿਸੇ ਵਿਦਵਾਨ ਨੇ ਲਿਖੀ ਹੈ। ਸੋ ਇਸ ਤਰ੍ਹਾਂ ਜੇ ਵਿਚਾਰ ਕੇ ਵੇਖੀਏ ਤਾਂ ਬਾਕੀ ਦੇ ਜਿਹੜੇ ਹਨ ਧਾਰਮਿਕ ਗ੍ਰੰਥ, ਉਹ ਕੇਵਲ ਧਾਰਮਿਕ ਪੁਸਤਕਾਂ ਦਾ ਰੂਪ ਧਾਰਨ ਕਰ ਜਾਂਦੇ ਹਨ, ਪਰ ਜੋ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਹੈ, ਇਹ ਕੋਈ ਕੇਵਲ ਨਿਰੋਲ ਧਾਰਮਿਕ ਪੁਸਤਕ ਨਹੀਂ। ਇਹ ਕਹਿਣਾ ਗਲਤ ਹੋਵੇਗਾ। ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਨਾਲ ਗੁਰੂ ਪਦਵੀ ਹੈ ਔਰ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਦਿੱਤੀ ਹੈ। ਹੋਰ ਕਿਸੇ ਵੀ ਮਤ ਦੇ ਕਿਸੇ ਧਾਰਮਿਕ ਗ੍ਰੰਥ ਨੂੰ ਗੁਰੂ ਪਦਵੀ, ਅਵਤਾਰ ਪਦਵੀ ਜਾਂ ਪੀਰ ਪਦਵੀ ਜਾਂ ਪੈਗੰਬਰ ਪਦਵੀ ਅੱਜ ਤੱਕ ਨਹੀਂ ਪ੍ਰਾਪਤ ਹੋਈ। ਔਰ ਜਿੰਨੀ ਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਸਤਿਗੁਰਾਂ ਨੇ ਆਪ ਉਚਾਰਨ ਕੀਤੀ ਹੈ।
ਜਿਹੜੀ ਭਗਤ ਬਾਣੀ ਹੈ ਉਹ ਵੀ ਸਤਿਗੁਰਾਂ ਨੇ ਉਚਾਰਨ ਕੀਤੀ ਹੈ। ਅਸਲ ਗੱਲ ਇਹ ਹੈ ਕਿਉਂਕਿ ਭਗਤ ਕਈ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੇ ਸਮੇਂ ਤੋਂ ਪਹਿਲਾਂ ਵੀ ਹੋ ਗਏ। ਜਦੋਂ ਭਾਈ ਗੁਰਦਾਸ ਜੀ ਨੇ ਸ਼ੰਕਾ ਕੀਤੀ ਸੀ, ਮਹਾਰਾਜ ਤੁਸੀਂ ਆਪਣੀ ਬਾਣੀ ਤਾਂ ਲਿਖੀ ਹੈ, ਨਾਲ ਭਗਤ ਕਬੀਰ ਜੀ ਦੀ ਬਾਣੀ ਕਹਿੰਦੇ ਉਹ ਲਿਖਣ ਲੱਗੇ ਆ, ਉਹਨਾਂ ਭਗਤਾਂ ਦੇ ਦਰਸ਼ਨ ਤਾਂ ਹੋ ਨਹੀਂ ਰਹੇ। ਮਹਾਰਾਜ ਕਹਿਣਗੇ ਭਲਕੇ ਜਰਾ ਭਾਈ ਸੰਦੇਹਾ ਆਉਣਾ, ਤੜਕੇ ਆਉਣਾ, ਸਵਖਤੇ ਆਉਣਾ। ਇਸੇ ਤਰ੍ਹਾਂ ਆਏ ਤਾਂ ਸਾਰੇ ਭਗਤ ਅੱਗੇ ਹਾਜ਼ਰ ਸਨ ਤੰਬੂ ਦੇ ਵਿੱਚ। ਉਹਨਾਂ ਨੇ ਉੱਠ ਕੇ ਭਾਈ ਸਾਹਿਬ ਦਾ ਸਤਿਕਾਰ ਕੀਤਾ, ਭਾਈ ਸਾਹਿਬ ਜੀ ਨੇ ਉੱਠ ਕੇ ਆਉਂਦਿਆਂ ਨੇ ਉਹਨਾਂ ਦਾ ਆਦਰ ਕੀਤਾ ਹੈ। ਬਚਨ ਬਿਲਾਸ ਹੋਏ। ਸਤਿਗੁਰੂ ਅਰਜਨ ਸਾਹਿਬ ਜੀ ਜਦੋਂ ਆਏ ਉਸ ਮੌਕੇ ਤੇ ਸਾਰਿਆਂ ਭਗਤਾਂ ਤੇ ਭਾਈ ਗੁਰਦਾਸ ਜੀ ਨੇ ਉਹਨਾਂ ਦੇ ਚਰਨਾਂ ਤੇ ਨਮਸਕਾਰ ਕੀਤੀ। ਹਜ਼ੂਰ ਨੇ ਸਾਰਿਆਂ ਦੀ ਨਮਸਕਾਰ ਪ੍ਰਵਾਨ ਕਰਕੇ ਸਭ ਨੂੰ ਸਤਿਕਾਰਿਆ। ਭਾਈ ਗੁਰਦਾਸ ਸਾਹਿਬ ਜੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਆ ਵੇਖ ਨਾਮਦੇਵ, ਇਹ ਭਗਤ ਕਬੀਰ, ਇਹ ਫਰੀਦ, ਇਹ ਪੀਪਾ, ਇਹ ਸਧਨਾ, ਇਹ ਧੰਨਾ, ਇਹ ਸੈਣ ਨਾਈ। ਜਦੋਂ ਸਾਰਿਆਂ ਦੇ ਬਾਰੇ ਦੱਸਿਆ ਸਾਰੇ ਪ੍ਰਸੰਨ ਹੋਏ। ਫਿਰ ਕਿਵੇਂ ਕਿਵੇਂ ਤੁਹਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਈ, ਇਹ ਬਚਨ ਬਿਲਾਸ ਭਾਈ ਸਾਹਿਬ ਜੀ ਦੇ ਨਾਲ ਹੋਏ। ਬਹੁਤਾ ਚਿੱਤ ਵਿੱਚ ਗਦਗਦ ਤੇ ਲੀਨ ਹੋਇਆ, ਖੁਸ਼ ਹੋਇਆ। ਫਿਰ ਇਹ ਵਿਦਾ ਹੋਣ ਵਾਸਤੇ ਜਦੋਂ ਇਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਕਹਿਣਗੇ ਭਾਈ ਗੁਰਦਾਸ ਜੀ ਤੋਰ ਆਓ। ਜਦੋਂ ਇਹ ਪਰੇ ਥੋੜਾ ਜਿਹਾ ਗਏ, ਆਪਸ ਵਿੱਚ ਸਤਿਕਾਰ ਕੀਤਾ ਇੱਕ ਦੂਜੇ ਦਾ, ਵਾਪਸ ਮੁੜਨ ਲੱਗੇ ਤਾਂ ਵੇਖਿਆ ਉੱਥੇ ਕੁਛ ਵੀ ਨਹੀਂ, ਕੋਈ ਵੀ ਨਹੀਂ। ਅਚਰਜ ਹੋ ਗਿਆ। ਸਤਿਗੁਰੂ ਅਰਜਨ ਸਾਹਿਬ ਜੀ ਕਹਿਣਗੇ ਭਾਈ ਗੁਰਦਾਸ ਭਗਤ ਕਿਹੜੇ ਪਾਸੇ ਵੱਲ ਨੂੰ ਗਏ? ਮਹਾਰਾਜ ਮੈਨੂੰ ਉਹ ਪੰਕਤੀ ਚੇਤੇ ਹੈ, ਜਲ ਵਿੱਚੋਂ ਬਿੰਬ ਉਠਾ ਲਿਓ ਜਲ ਮਾਹੇ ਸਮਾਈਆ। ਹਵਾ ਕਰਕੇ ਜਲ ਵਿੱਚੋਂ ਬੁਦਬੁਦਾ ਜਾਂ ਲਹਿਰ ਪੈਦਾ ਹੋਈ, ਅੰਤ ਨੂੰ ਉਹ ਲਹਿਰ ਉਸੇ ਪਾਣੀ ਦੇ ਵਿੱਚ ਹੀ ਸਮਾ ਗਈ। ਤੁਹਾਡੇ ਸੰਕਲਪ ਦੇ ਨਾਲ ਭਗਤ ਪੈਦਾ ਹੋਏ ਤੁਹਾਡੇ ਸਰੂਪ ਚੋਂ, ਤੁਹਾਡੇ ਸੰਕਲਪ ਦੇ ਨਾਲ ਤੁਹਾਡੇ ਸਰੂਪ ਦੇ ਵਿੱਚ ਹੀ ਲੀਨ ਹੋ ਗਏ ਨੇ। ਨਾ ਉਹ ਕਿਧਰੋਂ ਆਏ ਸਨ ਤੇ ਨਾ ਉਹ ਕਿਧਰੇ ਗਏ ਹਨ। ਉਹ ਤੁਹਾਡੇ ਵਿੱਚ ਤਾਣੇ ਪੇਟੇ ਵਕਤ ਮਿਲੇ ਹੋਏ ਹਨ। ਉਹ ਤੁਹਾਡੇ ਵਿੱਚ ਜਿਵੇਂ ਸਮੁੰਦਰ ਵਿੱਚ ਬੂੰਦ ਸਮਾ ਜਾਂਦੀ ਹੈ, ਤੁਸੀਂ ਸਮੁੰਦਰ ਰੂਪ ਹੋ, ਤੁਹਾਡੇ ਵਿੱਚ ਉਹ ਮਿਲ ਚੁੱਕੇ ਹਨ। ਸੋ ਇਹ ਦ੍ਰਿੜ ਨਿਸ਼ਚਾ ਭਾਈ ਗੁਰਦਾਸ ਜੀ ਦਾ ਪੁਸਤਕਾਂ ਵਿੱਚ ਗੁਰਮੁਖ ਪਿਆਰਿਓ ਪੜ੍ਹ ਕੇ ਵੇਖ ਲਓ। ਸੋ ਇਹੀ ਭਾਵ ਨਿਕਲਿਆ, ਆਪਣੇ ਸੰਕਲਪ ਨਾਲ ਭਗਤ ਪੈਦਾ ਕੀਤੇ, ਆਪਣੇ ਸੰਕਲਪ ਦੇ ਨਾਲ ਉਹਨਾਂ ਦੀ ਰਸਨਾ ਤੋਂ ਬਾਣੀ ਉਚਰਾਈ ਤੇ ਆਪ ਹੀ ਕਿਰਪਾ ਕਰਕੇ ਉਸ ਬਾਣੀ ਨੂੰ ਧੁਰ ਕੀ ਬਾਣੀ ਦੀ ਅਭੇਦਤਾ ਬਖਸ਼ੀ। ਗੌੜੀ ਕਬੀਰ ਜੀ ਕੀ ਨਾਲ ਅਰਣਾਈ ਲਿਖਿਆ ਮਹੱਲਾ ਪੰਜਵਾਂ।
ਐਸੋ ਅਚਰਜ ਦੇਖਿਓ ਕਬੀਰ, ਦਦ ਕੈ ਭੋਲੈ ਬਿਰੋਲੈ ਨੀਰ। ਸੋ ਇਸੇ ਤਰ੍ਹਾਂ ਸਾਰਗ ਮਹੱਲਾ ਪੰਜਵਾਂ ਸੂਰਦਾਸ, ਸੋ ਆਪਣਾ ਨਾਮ ਵੀ ਤੇ ਭਗਤ ਦਾ ਨਾਮ ਵੀ ਆਰੰਭ ਦੇ ਵਿੱਚ ਹੀ ਰਾਗ ਦੇ ਨਾਂ ਦੇ ਵਿੱਚ ਹੀ ਲਿਖ ਦਿੱਤਾ ਹੈ ਔਰ ਫਿਰ ਸ਼ਬਦ ਉਚਾਰਨ ਕੀਤਾ ਹੈ। ਇੰਨੀ ਵੱਡੀ ਭਾਰੀ ਅਭੇਦਤਾ, ਏਕਤਾ ਹੋਰ ਕਿਵੇਂ ਖਾਲਸਾ ਜੀ ਦੱਸੋ ਹੋ ਸਕਦੀ ਹੈ? ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਦਸਮ ਪਾਤਸ਼ਾਹ ਜੀ ਨੇ ਕੋਈ ਸ਼ੰਕਾ ਰਹਿਣ ਦਿੱਤੀ ਨਹੀਂ। ਮਨਮੁਖ ਲੋਕ ਇਹ ਕਹਿੰਦੇ ਨੇ ਕਿ ਤੁਸੀਂ ਦੱਸੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਕਿਵੇਂ ਹੈ? ਛੇਵੇਂ, ਸੱਤਵੇਂ ਤੇ ਅੱਠਵੇਂ ਪਾਤਸ਼ਾਹ ਦੇ ਬਚਨ ਵਿੱਚ ਨਹੀਂ ਆਉਂਦੇ। ਉਹਨਾਂ ਦੀ ਸ਼ੰਕਾ ਦੀ ਨਿਵਰਤੀ ਵਾਸਤੇ ਖਾਲਸਾ ਜੀ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸੰਗਤਾਂ ਨੇ ਬੇਨਤੀ ਕੀਤੀ ਸੀ, ਬਾਬਾ ਦਇਆ ਸਿੰਘ ਜੀ ਨੇ, ਮਹਾਰਾਜ ਗਲਤ ਪਾਠ ਕਰਨ ਤੋਂ ਕੁੱਟਾਂ ਪੈਂਦੀਆਂ ਨੇ, ਸਾਨੂੰ ਅਰਥਾਂ ਦੀ ਨਾ ਸਮਝ ਹੋਣ ਦਾ ਕਾਰਨ ਅਸੀਂ ਗਲਤ ਮਲਤ ਪੜ੍ਹ ਜਾਂਦੇ ਹਾਂ, ਅਰਥ ਪੜ੍ਹਾਓ ਜੀ। ਹਜੂਰ ਕਿਹਾ ਪੜ੍ਹਾਵਾਂਗੇ, ਧਰਮ ਯੁੱਧ ਦੇ ਵਿੱਚ ਜ਼ੁਲਮ ਦਾ ਨਾਸ਼ ਕਰ ਲੈਣ ਦਿਓ। ਸਭ ਕੁਛ ਹੋਇਆ, ਤੁਰਕ ਹਾਰੇ, ਸਤਿਗੁਰੂ ਜੀ ਦੀ ਜਿੱਤ ਹੋਈ। ਬੈਠ ਕੇ ਹਨ ਦਮਦਮੇ ਸਾਹਿਬ, ਬੇਨਤੀ ਪ੍ਰਵਾਨ ਕਰਕੇ ਉੱਥੇ ਆਪ ਜੀ ਨੇ ਕਿਹਾ ਕਿ ਅਸੀਂ ਸਾਰੀ ਬਾਣੀ ਦੇ ਅਰਥ ਪੜ੍ਹਾਵਾਂਗੇ, ਜਾਓ ਧੀਰ ਮੱਲੀਆਂ ਦੇ ਪਾਸੋਂ ਜਾ ਕੇ ਕਰਤਾਰਪੁਰ ਸਾਹਿਬ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆਓ। ਉਹਨਾਂ ਨੇ ਅੱਗੋਂ ਇਨਕਾਰ ਕੀਤਾ। ਹਜੂਰ ਕਹਿਣਗੇ ਬੜਾ ਡਾਢਾ ਚੰਗਾ ਹੋਇਆ, ਅਸੀਂ ਸਤਿਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕਰਨੀ ਸੀ, ਸੋ ਕੁਛ ਆਪਣੀ ਮੌਜ ਦੇ ਨਾਲ ਰਹਿਰਾਸ ਸਾਹਿਬ ਜੀ ਦੇ ਸ਼ਬਦ ਵਧਾਉਣੇ ਸਨ, ਚੰਗਾ ਹੋ ਗਿਆ। ਸਗੋਂ ਸਤਿਗੁਰੂ ਜੀ ਨੇ ਆਪ ਆਪਣੀ ਰਸਨਾ ਤੋਂ ਖਾਲਸਾ ਜੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਧੁਰ ਕੀ ਬਾਣੀ ਆਪਣੀ ਰਸਨਾ ਤੋਂ ਆਪ ਉਚਾਰ ਕੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਾ ਕੇ ਚੋਜੀ ਪ੍ਰੀਤਮ ਜੀ ਨੇ ਸਾਰੀ ਬਾਣੀ ਦੇ ਅਰਥ ਆਪ ਕਿਰਪਾ ਕਰਕੇ ਪੜ੍ਹਾਏ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਬਾਰੇ ਇਸ ਵਾਸਤੇ ਕੋਈ ਸ਼ੰਕਾ ਨਹੀਂ ਕਦੇ ਕਰ ਸਕਦਾ ਕਿ ਦਸਮ ਪਾਤਸ਼ਾਹ ਜੀ ਦੀ ਇਹ ਬਾਣੀ ਵਿੱਚ ਨਹੀਂ, ਛੇਵੇਂ ਸੱਤਵੇਂ ਅੱਠਵੇਂ ਪਾਤਸ਼ਾਹ ਦੀ ਬਾਣੀ ਨਹੀਂ, ਆਪ ਉਹੀ ਸਰੂਪ ਹਨ। ਪੰਜਵੇਂ ਸਰੂਪ ਦੇ ਵਿੱਚ ਬਾਣੀ ਉਚਾਰੀ, ਫਿਰ ਦਸਮ ਸਰੂਪ ਦੇ ਵਿੱਚ ਉਸੇ ਬਾਣੀ ਨੂੰ ਸਾਰੀ ਨੂੰ ਉਚਾਰ ਕੇ ਸਤਿਗੁਰੂ ਪਿਤਾ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਵਿੱਚ ਦਰਜ ਕੀਤੀ। ਔਰ ਜਿੱਥੇ ਕੇਵਲ 5 ਸ਼ਬਦ ਸਨ ਰਹਿਰਾਸ ਤੇ, ਉੱਥੇ 9 ਇਕੱਤਰ ਕਰਕੇ ਸੱਚੇ ਪਾਤਸ਼ਾਹ ਜੀ ਨੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪਣੇ ਹੱਥੀਂ ਕਾਇਮ ਕੀਤਾ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ 1763 ਬਿਕਰਮੀ ਤੇ ਸਾਉਣ ਦੇ ਮਹੀਨੇ ਦੇ ਵਿੱਚ ਇਹ ਕੌਤਕ ਵਰਤਾਇਆ ਸੀ।
ਇਸ ਵਾਸਤੇ ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਜੈਸਾ ਪਵਿੱਤਰ ਤੇ ਅਸਲੀਅਤ ਹੈ, ਸੋ ਅਸਲ ਹੈ, ਐਸਾ ਹੋਰ ਕਿਸੇ ਦੇ ਕੋਲ ਵੀ ਸੋ ਪਵਿੱਤਰ ਗ੍ਰੰਥ ਨਹੀਂ। ਸੋ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਮੁਕਾਬਲਾ ਕਰ ਸਕੇ ਜਾਂ ਹੋਰ ਕੋਈ ਬੰਦਾ ਸਤਿਗੁਰੂ ਜੀ ਦਾ ਮੁਕਾਬਲਾ ਕਰਨਾ ਚਾਹੇ, ਇਹ ਕਦੇ ਵੀ ਨਹੀਂ। ਇਹ ਨਿਸ਼ਚਾ ਆਪਣੇ ਦਿਲ ਵਿੱਚ ਪਰਪੱਕ ਰੱਖ ਕੇ ਬਹੁਤਾ ਨਿਸ਼ਚਾ ਗੁਰੂ ਗ੍ਰੰਥ ਸਾਹਿਬ ਤੇ ਕਰੋ ਕਿ ਕੇਵਲ ਤੇ ਕੇਵਲ ਸਾਡੇ ਪਾਤਸ਼ਾਹ ਹੀ ਸੱਚੇ ਗੁਰੂ ਹਨ, ਹੋਰਨਾਂ ਲੋਕਾਂ ਦੇ ਪਾਸ ਇਹ ਦਾਤ ਨਹੀਂ ਹੈ। ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਨਿਸ਼ਚਾ ਮੈਂ ਬੇਨਤੀ ਕੀਤੀ ਹੈ। ਸਤਿਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਕੀ ਫਰਮਾਉਂਦੇ ਨੇ, ਹਜ਼ੂਰ ਦੇ ਬਾਰੇ ਬਚਨ ਹਨ, ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਮ ਰਖਾਈ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਏਕ ਜੀ ਕਛ ਕਹੀ ਨਾ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕਉ, ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਸ਼ਬਦ ਵਿੱਚ ਸੁਰਤ ਜੋੜਨ ਦੀ ਆਗਿਆ ਕਰਨ ਵਾਲੇ ਗੁਰੂ ਨਾਨਕ ਸਾਹਿਬ ਔਰ ਉਸ ਹੁਕਮ ਨੂੰ ਮੰਨਣ ਵਾਲੇ ਧੰਨ ਗੁਰੂ ਅੰਗਦ ਸਾਹਿਬ ਜੀ, ਤਿਨ ਸ਼ਬਦ ਸੁਰਤ ਕੀ ਨੀਮ ਰਖਾਈ। ਸ਼ਬਦ ਵਿੱਚ ਸੁਰਤ ਜੋੜਨ ਦੀ ਨੀਮ ਗੁਰੂ ਨਾਨਕ ਸਾਹਿਬ ਦੇ ਪਾਸੋਂ ਰਖਵਾ ਕੇ ਆਪ ਮਹਾਨ ਤਪੱਸਿਆ ਸਾਰੀ ਉਮਰ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਕੀਤੀ। ਸੋ ਸ਼ਬਦ ਦੇ ਵਿੱਚ ਸੁਰਤ ਨੂੰ ਜੋੜ ਜੋੜ ਕੇ ਸੋ ਹੋਰਨਾਂ ਗੁਰਸਿੱਖਾਂ ਕਰੋੜਾਂ ਦਾ ਉਧਾਰ ਕੀਤਾ। ਤੀਸਰੇ ਪਾਤਸ਼ਾਹ ਜੀ ਦੇ ਬਚਨ ਹਨ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਖਾਲਸਾ ਜੀ, ਇਹ ਸਤਿਗੁਰੂ ਜੀ ਦੇ ਪਵਿੱਤਰ ਬਚਨਾਂ ਨੂੰ ਜਿਹੜਾ ਨਹੀਂ ਮੰਨਦਾ, ਉਹ ਗੁਰੂ ਕਾ ਸਿੱਖ ਕਹਾਉਣ ਦਾ ਹੱਕਦਾਰ ਨਹੀਂ, ਤੇ ਜਿਹੜਾ ਸੁਣ ਕੇ ਤੇ ਫਿਰ ਮੰਨਦਾ ਨਹੀਂ, ਉਹ ਖੋਟਾ ਪੁਰਸ਼ ਹੈ। ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਸੁਣੀ ਹੈ, ਇਹਨੂੰ ਮਨ ਵਿੱਚ ਥਾਂ ਦੇਣੀ ਹੈ, ਹਿਰਦੇ ਵਿੱਚ ਵਸਾਵਾਂਗੇ। ਕਦੇ ਨਹੀਂ ਹੋ ਸਕਦਾ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੱਡ ਚੰਮ ਦੇ ਗੰਦਗੀ ਦੇ ਭਰੇ ਥੈਲੇ ਦੇ ਮਗਰ ਕੋਈ ਭੱਜਾ ਫਿਰੇਗਾ, ਕਦੇ ਵੀ ਨਹੀਂ। ਸਤਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਕੀ ਬਚਨ ਹਨ? ਹਜ਼ੂਰ ਕਹਿੰਦੇ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। Gurbani ਕਹੈ ਸੇਵਕ ਜਨ ਮਨ, ਪ੍ਰਤੱਖ ਗੁਰੂ ਨਿਸਤਾਰੇ। ਉਹ ਪ੍ਰਤੱਖ ਗੁਰੂ ਕਹਿ ਕੇ ਸੋ ਆਪਣਾ ਭਲਾ ਕਰਦੇ ਹਨ। ਸਤਿਗੁਰੂ ਪ੍ਰਤੱਖ ਗੁਰੂ ਨਿਸਤਾਰੇ, ਸਤਿਗੁਰੂ ਰਾਮਦਾਸ ਜੀ ਦੇ ਬਚਨ ਹਨ। ਪ੍ਰਤੱਖ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਪ੍ਰਪੰਚ ਤੋਂ ਤਾਰਨ ਵਾਲੇ ਹਨ। ਪੰਜਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਨਿਸ਼ਚਾ ਕਿੰਨਾ ਗੁਰੂ ਕੀ ਬਾਣੀ ਦੇ ਬਾਰੇ। ਮੋਹਨ ਜੀ ਦੇ ਪਾਸੋਂ ਆਪ ਪੋਥੀਆਂ ਲੈਣ ਵਾਸਤੇ ਗਏ। ਸਭ ਫੂੜੀ ਵਿਛਾਈ ਤੋਂ ਬਿਨਾਂ ਹੀ ਗਲੀ ਵਿੱਚ ਬਹਿ ਕਰਕੇ ਤੰਬੂਰਾ ਵਜਾਇਆ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਇਹ ਸੁਣ ਕਰਕੇ ਜਦੋਂ ਬਾਹਰ ਆਇਆ ਸੀ, ਉਸ ਮੌਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਕਿਹਾ, ਮੋਹਨ ਪੋਥੀਆਂ ਲੈਣ ਆਏ ਹਾਂ। ਇਹ ਕਹਿਣ ਲੱਗਾ, ਵੱਧ ਘੱਟ ਵੀ ਬੋਲਿਆ ਤੇ ਉਸਤਤ ਵੀ ਕੀਤੀ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਇਹ ਪੋਥੀਆਂ ਪ੍ਰਾਪਤ ਕੀਤੀਆਂ। ਸਿੱਖ ਕਹਿਣ ਲੱਗੇ, ਮਹਾਰਾਜ ਉਸੇ ਪਾਲਕੀ ਵਿੱਚ ਚੜ੍ਹ ਜਾਓਗੇ ਜਿਸ ਵਿੱਚ ਪੋਥੀਆਂ ਨੇ? ਕਹਿੰਦੇ ਨਹੀਂ ਭਾਈ, ਪੋਥੀ ਪਰਮੇਸ਼ਰ ਕਾ ਥਾਨ। ਫਿਰ ਜੀ ਆਪ ਵੱਖਰੇ ਘੋੜੇ ਤੇ ਚੜ੍ਹੋਗੇ? ਕਹਿੰਦੇ ਨਹੀਂ। ਫਿਰ ਸੱਚੇ ਪਾਤਸ਼ਾਹ ਜੀ ਆਪ ਜੀ ਵਾਸਤੇ ਵੱਖਰਾ ਪਾਲਕੀ ਲਿਆਈਏ। ਹਜ਼ੂਰ ਕਹਿਣ ਲੱਗੇ ਨਹੀਂ, ਸਤਿਗੁਰਾਂ ਦੀ ਬਾਣੀ ਦੇ ਬਰਾਬਰ ਨਹੀਂ ਚੜ੍ਹ ਕੇ ਜਾਣਾ। ਸੋ ਖਾਲਸਾ ਜੀ, ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੰਗੇ ਚਰਨੀ ਹੱਥ ਵਿੱਚ ਚੌਰ ਲੈ ਕੇ ਸ੍ਰੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਸਰੂਪ ਰਾਮਸਰ ਸਾਹਿਬ ਤੋਂ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਲਿਆ ਕੇ ਪ੍ਰਕਾਸ਼ ਆਪ ਆਪਣੇ ਹੱਥੀਂ ਕੀਤਾ ਹੈ। ਸੋ ਤਿਸ ਦਿਨ ਤੋਂ ਆਪ ਸੰਗਤ ਦੇ ਵਿੱਚ ਜੁੜ ਕੇ ਬੈਠਿਆ ਕਰਦੇ, ਵਿਸ਼ੇਸ਼ ਨਹੀਂ। ਸੁਖਾਸਨ ਕਰਨ ਦਾ ਸਮਾਂ ਆਇਆ ਆ ਤੁਹਾਡੇ ਨੇੜੇ ਇੱਥੋਂ ਕੁਛ ਮੀਲਾਂ ਤੇ ਮੈਤਿਓ ਸੋ ਸ੍ਰੀ ਹਰਗੋਬਿੰਦਪੁਰ ਸਾਹਿਬ ਹੈ, ਉੱਥੋਂ ਉਰੇ ਨੂੰ ਕਰਕੇ ਮੀਲ ਡੇਢ ਮੀਲ, ਸੋ ਉੱਥੇ ਮਹਾਨ ਜੰਗ ਯੁੱਧ ਹੋਇਆ ਸੀ। ਆ ਸ੍ਰੀ ਹਰਗੋਬਿੰਦਪੁਰ ਸਾਹਿਬ ਜੰਗ 35,000 ਫੌਜ ਸਮੇਤ ਜਲੰਧਰੀ ਸੂਬੇ ਨੂੰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਮਾਰ ਕੇ ਸਦਾ ਦੇ ਨੀਂਦੇ ਸਵਾਇਆ ਸੀ। ਸੋ ਉਸ ਪਵਿੱਤਰ ਸਥਾਨ ਤੇ ਸਜੇ ਹੋਏ ਦੀਵਾਨ ਦੇ ਵਿੱਚ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ, ਕੋਈ ਐਸਾ ਗੁਰੂ ਕਾ ਸਿੱਖ ਹੋਵੇ ਜਿਹੜਾ ਇੱਕ ਜਪਜੀ ਸਾਹਿਬ ਦਾ ਸੁੱਧ ਪਾਠ ਸਾਨੂੰ ਸੁਣਾਵੇ, ਉਹ ਤੇ ਸਾਡੀ ਬਹੁਤੀ ਬਖਸ਼ਿਸ਼ ਤੇ ਕਿਰਪਾ ਹੋਵੇਗੀ। ਸੋ ਖਾਲਸਾ ਜੀ, ਭਾਈ ਗੋਪਾਲੇ ਨੇ ਤੀਸਰਾ ਬਚਨ ਮੰਨਿਆ। ਜਪਜੀ ਸਾਹਿਬ ਦਾ ਪਾਠ ਹਰ ਰੋਜ਼ ਕਰਦਾ ਸੀ ਸੁਰਤ ਜੋੜ ਕੇ ਸਾਹਿਬ ਜੀ। ਸੱਤਵੇਂ ਪਾਤਸ਼ਾਹ ਦੇ ਦੁਪਹਿਰੇ ਲੇਟੇ ਹੋਏ ਸਮੇਂ 'ਚ ਸੋ ਇੱਕ ਸੰਗਤ ਕਾਬਲ ਵੱਲੋਂ ਆਈ ਹੈ, ਜੋਟੀਆਂ ਨਾਲ ਸ਼ਬਦ ਪੜ੍ਹਦੇ ਆਉਂਦੇ ਸਨ। ਨੇੜੇ ਆਉਣ ਤੋਂ ਇੱਕ ਸਿੱਖ ਨੇ ਕਿਹਾ ਕਿ ਹਜ਼ੂਰ ਬਿਰਾਜੇ ਹੋਏ ਨੇ, ਦੁਪਹਿਰਾ ਹੈ, ਚੁੱਪ ਕਰ ਜਾਣਾ ਚਾਹੀਦਾ ਹੈ। ਦੂਸਰਾ ਕਹਿਣ ਲੱਗਾ, ਸਤਿਗੁਰ ਜਾਗਤਾ ਹੈ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਸਦਾ ਜਾਗਦੇ ਹਨ, ਉਹ ਸੁੱਤੇ ਹੋਏ ਨਹੀਂ। ਇਸ ਵਾਸਤੇ ਉਹਨਾਂ ਦੇ ਕੋਲ ਸ਼ਬਦ ਪੜ੍ਹਦਿਆਂ ਜਾਣਾ ਚਾਹੀਦਾ, ਉਹ ਚਿੱਤ ਵਿੱਚ ਖੁਸ਼ ਹੋਣਗੇ। ਇਹ ਸੁਣ ਕੇ ਸੰਗਤ ਅੱਗੇ ਜਾਣੋ ਸੋ ਨਾ ਸਿੱਖ ਹਮਾਰਾ। ਜਿਹਨੇ ਗੁਰੂ ਕੀ ਬਾਣੀ ਦਾ ਭੈ ਤੇ ਅਦਬ ਸਤਿਕਾਰ ਨਹੀਂ ਕੀਤਾ, ਗੁਰੂ ਹਰ ਰਾਏ ਸਾਹਿਬ ਜੀ ਕਹਿੰਦੇ ਉਹ ਸਾਡਾ ਸਿੱਖ ਹੀ ਨਹੀਂ। ਸੋ ਬੜਾ ਭਾਰੀ ਪਾਤਸ਼ਾਹ ਦੇ ਨਾਲ ਰਸ ਰੱਖ ਲਿਆ ਸੀ ਭਾਵੇਂ, ਪਰ ਜਦੋਂ ਇੱਕ ਅੱਧਾ ਅੱਖਰ ਜ਼ਬਾਨੀ ਬਦਲਿਆ ਸੀ, ਅੱਧਾ ਅੱਖਰ ਮਾਨ ਉਹੀ ਰਹਿਣ ਦਿੱਤਾ, ਮੁਸਲ ਦੀ ਥਾਂ ਤੇ ਬੇਈ ਕਿਹਾ, ਮਿੱਟੀ ਮੁਸਲਮਾਨ ਕੀ ਨਹੀਂ, ਮਿੱਟੀ ਬੇਈਮਾਨ ਕੀ ਆ ਕਹਿੰਦਾ। ਇਹ ਗੱਲ ਸੁਣ ਕੇ ਸਤਿਗੁਰੂ ਸਾਹਿਬ ਜੀ ਨੇ ਛੇਕ ਹੀ ਦਿੱਤਾ, ਸਾਂਭਿਆ ਔਰ ਆਪ ਅੰਤਰਜਾਮੀ ਹਨ। ਸੋ ਆਪ ਜੀ ਨੂੰ ਪਤਾ ਸੀ ਗੁਰਤਾ ਗੱਦੀ ਅਸੀਂ ਇਹਨਾਂ ਨੂੰ ਬਖਸ਼ਣੀ ਹੈ, ਇਸ ਵਾਸਤੇ ਬੜਾ ਭਾਰੀ ਆਦਰ ਸਤਿਕਾਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ, ਗੁਰੂ ਹਰਿਰਾਏ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਕਰਵਾਇਆ ਕੀਤਾ। ਫਿਰ ਕਿਹੜੇ Simran ਕਰੋ, ਬਾਣੀ ਪੜ੍ਹੋ। ਸੋ ਨੌਵੇਂ ਪਾਤਸ਼ਾਹ ਮਹਾਰਾਜ ਸਾਹਿਬ ਦਾ ਇਹ ਪਵਿੱਤਰ ਉਪਦੇਸ਼ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਸਦਾ ਵਾਸਤੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ। ਸੋ ਸਦਾ ਵਾਸਤੇ ਕਲਯੁਗ ਜੀਵਾਂ ਦਾ ਉਧਾਰ, ਸਭ ਸੰਸਾਰ ਦੇ ਉਧਾਰ ਦਾ ਇਹ ਸਾਧਨ ਆਪ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸੋ ਇਹ ਅਦਬ ਆਪ ਰਖਵਾਇਆ ਹੈ। ਇਸ ਵਾਸਤੇ ਸਾਡਾ ਪਰਮ ਧਰਮ ਬਣਦਾ ਹੈ ਕਿ ਅਸੀਂ ਗੁਰੂ ਕੀ ਬਾਣੀ ਦਾ ਅਦਬ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਓਨਾ ਹੀ ਸਾਡੇ ਪਾਸ ਲੱਖ ਲੱਖ ਵਧਾਈ ਹੋਵੇ।